ਅਸੀਂ ਅਕਸਰ ਸੁਣਦੇ ਹਾਂ ਕਿ ਖੇਤੀ ਲਾਹੇਵੰਦ ਧੰਦਾ ਨਹੀਂ ਰਹੀ। ਇਹ ਸਭ ਹੋਣ ਦੇ ਅਨੇਕਾਂ ਕਾਰਨ ਹੋ ਸਕਦੇ ਨੇ, ਪਰ ਇੱਕ ਕਾਰਨ ਬਿਲਕੁਲ ਸਾਫ਼ ਤੇ ਸਪਸ਼ਟ ਹੈ ਕਿ ਸਰਕਾਰ ਦਾ ਤੰਤਰ ਕਿਸਾਨਾਂ ਦੀ ਅਸਲੀ ਹਾਲਤ ਸਮਝਣ ਤੋਂ ਹਮੇਸ਼ਾ ਅਸਮਰੱਥ ਰਿਹਾ ਹੈ। ਅਬੋਹਰ ਦਾ ਇਲਾਕਾ ਕਿੰਨੂਆਂ ਦਾ ਰਾਜਾ ਮੰਨਿਆ ਗਿਆ ਹੈ। ਇੱਥੋਂ ਕਿੰਨੂ ਭਾਰਤ ਤੋਂ ਇਲਾਵਾ ਹੋਰਨਾਂ ਦੇਸ਼ਾਂ 'ਚ ਵੀ ਪਹੁੰਚਦਾ ਹੈ। ਕਿਸਾਨ ਖੁਸ਼ੀ-ਖੁਸ਼ੀ ਇਹ ਖੇਤੀ ਕਰਦਾ ਸੀ, ਪਰ ਹੁਣ ਹਾਲਾਤ ਉਹ ਨਾ ਰਹੇ। ਕਿਸਾਨ ਇਸ ਫਸਲ ਤੋਂ ਤੌਬਾ ਕਰ ਚੁੱਕਾ ਹੈ। ਸੈਂਕੜੇ ਏਕੜ ਬਾਗ ਪੁੱਟਿਆ ਜਾ ਰਿਹਾ ਹੈ। ਇਹ ਕਵਾਇਦ ਪਿਛਲੇ 3 ਸਾਲਾਂ ਤੋਂ ਚੱਲ ਰਹੀ ਹੈ। ਇਹ ਅਬੋਹਰ ਨੇੜਲੇ ਪਿੰਡ ਗਿੱਦੜਾਂਵਾਲੀ ਦੇ ਕਿਸਾਨ ਦਾ ਬਾਗ ਸੀ, ਜੋ ਹੁਣ ਬੰਜਰ ਜ਼ਮੀਨ ਬਣ ਜਾਏਗਾ। ਇਹ ਹਾਲਾਤ ਪੈਦਾ ਹੋਣ ਦੇ ਕੁਝ ਕਾਰਨ ਨੇ। ਕਿਸਾਨ ਦੱਸਦਾ ਹੈ ਕਿ ਹੁਣ ਇਹਨਾਂ ਬਾਗਾਂ ਨੂੰ ਪੂਰਾ ਪਾਣੀ ਨਹੀਂ ਮਿਲਦਾ। ਇਸ ਮੌਸਮ ਯਾਨੀ ਕਿ ਗਰਮੀ ਦੇ ਮੌਸਮ 'ਚ ਇਸ ਨੂੰ ਵੱਧ ਪਾਣੀ ਦੀ ਜ਼ਰੂਰਤ ਹੁੰਦੀ ਹੈ, ਪਰ ਪਿਛਲੇ ਲੰਬੇ ਸਮੇਂ ਤੋਂ ਇਸੇ ਮੌਸਮ 'ਚ ਨਹਿਰੀ ਪਾਣੀ ਦੀ ਬੰਦੀ ਕਰ ਦਿੱਤੀ ਜਾਂਦੀ ਹੈ। ਕਿਸਾਨ ਖੁਦ ਬਰਬਾਦ ਹੋਈ ਫਸਲ ਦੇ ਕਾਰਨ ਦੱਸ ਰਿਹਾ ਹੈ।
ਵੀ ਜਿਹੜੀ ਵਜ੍ਹਾ ਮੇਨ ਇਸ ਇਲਾਕੇ ਦੇ ਵਿੱਚ ਬਾਗ ਪੱਟਣ ਦੀ, ਉਹ ਹੈਗਾ ਪਾਣੀ ਦੀ ਕਮੀ। ਪਿਛਲੇ ਸਾਲ ਜਿਹੜਾ ਇਹ ਬਾਗ ਪੱਟਣ ਦਾ ਸਿਲਸਿਲਾ ਲਗਾਤਾਰ 3 ਸਾਲਾਂ ਤੋਂ ਬਹੁਤ ਵੱਡੇ ਪੱਧਰ ਤੇ ਚੱਲ ਪਿਆ, ਕਿਉਂਕਿ ਜਦੋਂ ਪਿਛਲੀ ਵਾਰ ਜਿਹੜੀ ਸਰਹੰਦ ਫੀਡਰ ਬਰੀਚ ਹੋਈ ਸੀ, ਉਹ ਵੀ ਮਾਰਚ ਮਹੀਨੇ ਦੇ ਸਰਹੰਦ ਫੀਡਰ ਬਰੀਚ ਹੋਣ ਤੋਂ ਬਾਅਦ ਬਾਗਾਂ ਨੂੰ ਜਿਹੜਾ ਹੁਣ ਜਿਹੜਾ ਟੈਂਪਰੇਚਰ ਅਪ ਡਾਊਨ ਹੁੰਦਾ, ਗਰਮੀ ਦਾ ਮੌਸਮ ਸ਼ੁਰੂ ਹੋ ਜਾਂਦਾ ਤੇ ਇੱਥੇ ਬਾਗਾਂ ਨੂੰ ਪਾਣੀ ਦੀ ਬੜੀ ਲੋੜ ਹੁੰਦੀ ਹੈ। ਉਦੋਂ ਸਰਹੰਦ ਫੀਡਰ ਬਰੀਚ ਹੋਣ ਕਾਰਨ ਬਾਗਾਂ ਨੂੰ ਪਾਣੀ ਨਹੀਂ ਮਿਲਿਆ, ਤੋਂ ਜਿਹੜਾ ਬਾਗਾਂ ਦਾ ਜਿਹੜਾ ਸਿਸਟਮ ਸੀ ਉਹ ਸਾਰਾ ਹੌਲੀ ਹੌਲੀ ਖਰਾਬ ਹੁੰਦਾ। ਅੱਜ ਉਦੋਂ ਮਾਰਚ ਦੇ ਵਿੱਚ ਦਿੱਕਤ ਆ ਗਈ, ਪਿਛਲੀ ਵਾਰ ਮਾਰਚ ਦੇ ਵਿੱਚ ਸਰਕਾਰ ਵੱਲੋਂ ਬੰਦੀ ਲਈ ਗਈ, ਇਸ ਵਾਰ ਫਿਰ ਸਰਕਾਰ ਵੱਲੋਂ ਮਾਰਚ ਦੇ ਵਿੱਚ ਜਿਸ ਟਾਈਮ ਬਾਗਾਂ ਨੂੰ ਪਾਣੀ ਦੀ ਲੋੜ ਹੁੰਦੀ ਹੈ ਉਸ ਵੇਲੇ ਪੰਜਾਬ ਸਰਕਾਰ ਬੰਦੀ ਲੈ ਲੈਂਦੀ ਹੈ। ਤੇ ਜਦੋਂ ਜਿਹੜੀ ਫਸਲ ਨੂੰ ਪਾਣੀ ਨਹੀਂ ਮਿਲਣਾ, ਦੇਖੋ ਅੱਜ ਇਹਦੇ ਤੇ ਫਰੂਟ ਆ, ਅੱਜ ਇਹਨੂੰ ਲੋੜ ਹੈ, ਇਹਦਾ ਟੈਂਪਰੇਚਰ ਬੜੇ ਥੋੜ੍ਹਾ ਬਹੁਤਾ ਵੀ ਟੈਂਪਰੇਚਰ ਚੇਂਜ ਹੁੰਦਾ ਤੇ ਇਹ ਬਾਗ ਦੀ ਫਸਲ ਆ ਉਹ ਜਿਹੜੀ ਮੁਰਝਾ ਜਾਂਦੀ ਆ ਜਾਂ ਆਪਦਾ ਜਿਵੇਂ ਫਲ ਉਹ ਜਿਹੜਾ ਆਊਟ ਡਿੱਗ ਦਿੰਦੀ ਹੈ ਜਾਂ ਖਰਾਬ ਹੋ ਜਾਂਦੀ ਹੈ। ਅਸੀਂ ਸਰਕਾਰ ਕੋਲੇ ਤੇ ਮੁਜ਼ਾਹਰੇ ਵੀ ਕੀਤੇ, ਸੜਕਾਂ ਵੀ ਰੋਕੀਆਂ ਤੇ ਅਸੀਂ ਇਹ ਸਰਕਾਰ ਨੂੰ ਗੱਲ, ਸਰਕਾਰਾਂ ਦੇ ਮੰਤਰੀਆਂ ਤੱਕ ਮੰਗ ਪੱਤਰ ਵੀ ਦਿੱਤੇ, ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ ਵੀ ਮੰਗ ਪੱਤਰ ਦਿੱਤੇ ਵੀ ਮਾਰਚ ਅਪ੍ਰੈਲ ਦੇ ਵਿੱਚ ਜਿਹੜੀ ਬੰਦੀ ਲੈਣੀ ਹੁੰਦੀ, ਇਹਨੂੰ ਤੁਸੀਂ ਦਸੰਬਰ ਜਾਂ ਜਨਵਰੀ 'ਚ ਲੈ ਲਿਆ ਕਰੋ, ਜਿਹੜੇ ਵੇਲੇ ਬਾਗਾਂ ਨੂੰ ਵੀ ਪਾਣੀ ਦੀ ਲੋੜ ਨਹੀਂ ਹੁੰਦੀ ਤੇ ਕਣਕ ਨੂੰ ਵੀ ਪਾਣੀ ਦੀ ਲੋੜ ਨਹੀਂ, ਤਕਰੀਬਨ ਖੇਤਾਂ ਦੇ ਵਿੱਚ ਪਾਣੀ ਵਿਹਲਾ ਹੁੰਦਾ ਪੰਜਾਬ 'ਚ। ਪਰ ਸਰਕਾਰ ਦੇ ਪਤਾ ਨਹੀਂ ਸਾਡੇ IAS officer ਕੀ ਸਿਸਟਮ, ਸਰਕਾਰ ਕੀ ਸੋਚ ਕੇ ਬੈਠੀ ਹੈ ਕਿ ਜਿਹੜੀ ਇਹ ਡਿਵਰਸੀਫਿਕੇਸ਼ਨ ਦੀ ਸਰਕਾਰ ਗੱਲ ਕਰ ਰਹੀ ਹੈ ਵੀ ਅਸੀਂ ਡਿਵਰਸੀਫਿਕੇਸ਼ਨ ਅਪਣਾਓ, ਝੋਨੇ ਤੋਂ ਜਾਂ ਕਿੰਨੂ ਤੋਂ ਤੁਸੀਂ ਆਪਣੇ ਕਣਕ ਤੋਂ ਬਾਹਰ ਆਓ। ਪਰ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਵੀ ਜਿਹੜੇ ਇਲਾਕੇ ਨੇ ਡਿਵਰਸੀਫਿਕੇਸ਼ਨ ਅਪਣਾ ਲਿਆ, ਅੱਜ ਇਸ ਇਲਾਕੇ ਨੂੰ 15 ਤੋਂ 20 ਸਾਲ ਹੋ ਗਏ ਡਿਵਰਸੀਫਿਕੇਸ਼ਨ ਦੇ ਵਿੱਚ ਆਇਆਂ ਨੂੰ, ਤੇ ਜਦੋਂ ਅਸੀਂ ਉਸ ਜਿਹੜੇ ਪੁੱਤਾਂ ਵਾਂਗੂ ਪਾਲੀ ਬਾਗ ਦੀ ਫਸਲ ਨੂੰ 10-10 ਸਾਲ ਪਾਲ ਕੇ ਅੱਜ ਇਹਦੇ ਤੋਂ ਫਲ ਲੈਣ ਲੱਗੇ ਤੇ ਉਦੋਂ ਸਰਕਾਰ ਸਾਡੇ ਖਿਲਾਫ ਹੋ ਗਈ। ਸਰਕਾਰ ਪਾਣੀ ਬੰਦ ਕਰ, ਜਦੋਂ ਪਾਣੀ ਦੀ ਲੋੜ ਆ ਸਾਨੂੰ ਬਾਗਾਂ ਵਾਲਿਆਂ ਨੂੰ ਪਾਣੀ ਨਹੀਂ ਦਿੰਦੀ। ਤੇ ਜੇ ਸਰਕਾਰ ਨੂੰ ਅਸੀਂ ਕਹਿੰਦੇ ਵੀ ਪਾਣੀ ਦਿਓ ਤੇ ਸਾਡੇ ਸੈਕਟਰੀ ਸਾਹਿਬ ਵੱਲੋਂ ਇਹ ਹੈ ਵੀ ਇਹ ਤਾਂ ਖੇਤੀਬਾੜੀ ਦੇ ਵਿੱਚ ਆਉਂਦਾ ਹੀ ਨਹੀਂ। ਖੇਤੀਬਾੜੀ ਮਹਿਕਮਾ ਰਿਕਮੈਂਡ ਹੀ ਕੱਲਾ ਝੋਨਾ ਆਪਣੇ ਨਰਮੇ ਨੂੰ ਤੇ ਝੋਨੇ ਨੂੰ ਪਾਣੀ ਰਿਕਮੈਂਡ ਕਰਦਾ। ਜਦੋਂ ਨਰਮੇ ਦੀ ਫਸਲ ਬੀਜਣੀ ਹੋਊਗੀ ਤੁਹਾਨੂੰ ਪਾਣੀ ਦੇ ਦਾਂਗੇ। ਤੇ ਫਿਰ ਜੇਕਰ ਇਹ ਇਸ ਫਸਲ ਨੂੰ ਤੁਸੀਂ ਰਿਕਮੈਂਡ ਹੀ ਨਹੀਂ ਕਰਦੇ ਤੇ ਫਿਰ ਅਸੀਂ ਇਹ ਗੱਲ ਕਹਿੰਦੇ ਵੀ ਉਹ ਤੋਂ ਬਿਜਾਈ ਕਿਉਂ? ਜਿਸ ਦਿਨ ਅਸੀਂ ਕਿੰਨੂ ਲਾਇਆ, ਸਾਨੂੰ ਕਿੰਨੂ ਦੇ ਬੂਟਿਆਂ ਦੇ ਉੱਤੇ ਸਬਸਿਡੀ ਮਿਲੀ, ਇਹਨਾਂ ਦੇ ਜਿਹੜੀਆਂ ਕੈਂਚੀਆਂ ਦੇ ਉੱਤੇ ਸਬਸਿਡੀ ਮਿਲੀ, ਕਹੀਆਂ ਤੇ ਸਬਸਿਡੀ ਮਿਲੀ, ਬਾਗਾਂ ਦੀਆਂ ਡਿੱਗੀਆਂ ਤੇ ਪਾਣੀ ਸਾਨੂੰ ਸਬਸਿਡੀ ਦਿੱਤੀ, ਡਰਿੱਪਾਂ ਤੇ ਸਬਸਿਡੀ ਦਿੱਤੀ, ਵੀ ਪੂਰਾ ਸਰਕਾਰ ਨੇ ਚਾਮ ਧਾਮ ਦਾ ਸਾਨੂੰ ਪੈਸਾ ਦੇ ਕੇ ਇਹ ਬਾਗ ਖੜੇ ਕਰਵਾਏ। ਤੇ ਜਦੋਂ ਅੱਜ ਸੰਭਾਲਣ ਦੀ ਲੋੜ ਆਈ ਤੇ ਸਰਕਾਰ ਹੱਥ ਪਿੱਛੇ ਕਰ ਗਈ।
ਕਿੰਨੂ ਦੀ ਖੇਤੀ ਕਰਨ ਵਾਲੇ ਕਿਸਾਨ ਨੂੰ ਇਸ ਵਾਰ ਦੋਹਰੀ ਮਾਰ ਪਈ ਹੈ। ਇੱਕ ਤਾਂ ਝਾੜ ਪਹਿਲਾਂ ਵਾਲਾ ਨਾ ਰਿਹਾ ਤੇ ਦੂਜਾ ਜਿੰਨੀ ਵੀ ਫਸਲ ਹੋਈ ਉਸ ਦਾ ਬਣਦਾ ਭਾਅ ਨਾ ਮਿਲਿਆ। ਬੇਸ਼ੱਕ ਪੰਜਾਬ ਸਰਕਾਰ ਨੇ ਇਹਨਾਂ ਕਿਸਾਨਾਂ ਨੂੰ ਲਾਹਾ ਦੇਣ ਲਈ ਫੈਸਲਾ ਕੀਤਾ ਸੀ ਕਿ ਹੁਣ ਕਿੰਨੂ ਸਕੂਲਾਂ 'ਚ ਮਿਡ ਡੇ ਮੀਲ 'ਚ ਬੱਚਿਆਂ ਨੂੰ ਦਿੱਤਾ ਜਾਏਗਾ, ਪਰ ਕਿਸਾਨ ਫਿਰ ਵੀ ਨਿਰਾਸ਼ ਹੀ ਰਿਹਾ।
बात भाई साहब ये है यानी कि फ़ायदा क्या सरकारां कह दे यानी कि किन्नू ना रोको, ਅਸੀਂ ਸਕੂਲਾਂ ਨਾ ਦੇਵਾਂ ਜਾਂ ਕੋਈ ਮੰਡੀਆਂ ਮੰਡੀਕਰਨ ਕਰਾਂ। ਅਜੇ ਤੱਕ ਕਿਸਾਨ को अभी तक भी किन्नू खड़े है। सारा गांव है दौलतपुरो, जको मेरो नज़दीक रिश्तेदार है कपिल रिवाड़, बिंगो अभी ही किन्नू टूटन लाग रहे हो, जको किन्नू को साइज तकरीबन 8-10 दिनों में नींबू साइज बन जाएगो और अजे तक किन्नू कौन टूटे, वो भी मैं के तो स्प्रे करेगो और के भी मैं पानी लगा सी और के भी मैं करेगो। जको किन्नू आज ही वो 8-10 रुपया देने लाग रहे हो, जको 80 पैसा नीचे किन्नू आ गयो है। अब वो किसान करेगो तो करेगो के, मरने का कंगार पर किसान आज आ रहे है। नंबर 2 पानी, जको आज मैंने पानी बागां ने बहुत ज़रूरत थी, ਜੱਕਾ ਟਾਈਮ ਪਾਣੀ ਦੀ ਜ਼ਰੂਰਤ थी ਵੀ ਟਾਈਮ ਸਰਕਾਰਾਂ ਪਾਣੀ ਬੰਦ ਕਰ ਦੇ, ਕਹਿੰਦੇ ਅਸੀਂ ਝੋਨੇ ਵਾਲੇ ਟਾਈਮ ਦੇਵਾਂਗੇ, ਅਸੀਂ ਕਣਕਾਂ ਵਾਲੇ ਟਾਈਮ ਦੇਵਾਂਗੇ, ਅਸੀਂ ਨਰਮਾ ਬਿਜਾਈ ਕਰਾਣੀ ਹੈ। ਜ਼ਰੂਰ ਨਰਮਾ ਬਿਜਾਈ ਕਰਾਓ, ਪਰ ਕਿਸਾਨ ਜਗ੍ਹਾ ਬੂਟਾ ਲਗਾ ਦਿਆ, 20-20 ਸਾਲ ਦਾ ਬੂਟਾ ਅੰਗੋ ਕੀ ਕਰੇਗੀ? ਜ਼ਿੰਮੇਦਾਰ ਪੱਟੇ ਕੋ ਨਾ तो करेगो के जन सुक्का को जना मारी एक पेट है जो बच्चों है, मैं हमारा बच्चा छोटा सा ने माँ बाप भी ना पैदा करके मोटो करे जना वो आई मैं केस को जो बच्चों नशा मुड़ जाएगो तो माँ बाप के अंदरूनी जो आत्मा वह दुखेगी। वो मारो एक किस्म बच्चों है जो सुकन लाग रहे हो, हमारी आत्मा अंदरों दुखन लाग रही है आज। अब इनको क्या लकड़ है बेचे वहाँ, वो लकड़ वालो आवे वो ही कह मैं तो 100 रुपया लूँगा, सार लो आवेगा 150 लूँगा, वो 180 रुपया दियो अब तोलन लाग रहे हैं। अब क्या पत्ता है कुतर के ले जी लकड़ा गां का मैं गाल के भी बाद एडा एडा लंबा लिया से पलाऊ बिना पलटांगा जको लकड़ वाला पीछे बे भी प्रकार जी। अब पानी सरकार दे को नहीं, बीजांग तो बीजांग के मैं बताओ भाई जी। स्कूल में इकट्ठे गए हुए मैं लार दिन मीडिया थारी थ्रू मीडिया थ्रू देखता बे मास्टर बापड़ा लेना में लाके खड़े रहता, वो स्कूल च बेन आऊगी किन्नू देन भट्टू फोन आ जाओ फलाने चौक ते आ जाओ। मैं तो देखे कोनी स्कूल मार लिया टाबर वाला तो बहन तो मारे एरिया में किन्नू बने कौन मिले थे, सरकार की कट्ठा बात करो कट्ठा सरकार दे दे किन्नू। नंबर 2 पर मारो ठू राजस्थान नेड़ा लगा है गंकनाल टिप्पा है, मैं तकरीबन किन्हीं पूछ को एरिया में 80-85% लोग 90% ही भट्टू पानी लिया है। लियान की मकसद पंजाब सरकार है जो पानी है, नहरा बंद पड़ी है, नीचे को पानी पीण जोग मारे कोनी। बीहूँ बाद में पानी पिया तो पिया कटूँ। अब जिम्मेदार गए पंजाब में तो डिग्गी खाली हो गई अगले कई बाग में, अब राजस्थान सरकार डिग्गियाँ दी है सहूलत भी। अब वो राजस्थान वालों 200 रुपया तो कैंटर का डिग्गी क्यों भराई लिया, 400 रुपया लिया वो टैंकर वालों, 600-600 700 रुपये में एक टैंकर इड़ावा। और राजस्थान वाला सूख गई तो मारा तो पहले ही कर्म फूट गया।
ਜਿਵੇਂ ਮੈਂ ਸ਼ੁਰੂ 'ਚ ਕਿਹਾ ਸੀ ਕਿ ਸਰਕਾਰਾਂ ਦਾ ਤੰਤਰ ਕਿਸਾਨ ਦੀ ਅਸਲ ਹਾਲਤ ਸਮਝ ਨਹੀਂ ਸਕਿਆ, ਬਿਲਕੁਲ ਉਸੇ ਤਰ੍ਹਾਂ ਇਸ ਕਿਸਾਨ ਨੇ ਦੱਸਿਆ ਹੈ ਕਿ ਸੰਬੰਧਿਤ ਵਿਭਾਗ ਕਦੇ ਵੀ ਕਿਸਾਨ ਦੀ ਆ ਕੇ ਸਾਰ ਨਹੀਂ ਲੈਂਦਾ, ਇਸ ਸਮੱਸਿਆ ਦਾ ਹੱਲ ਕੱਢਣ ਦੀ ਕੋਸ਼ਿਸ਼ ਨਹੀਂ ਕਰਦਾ।
ਡੈਮੇਜ ਹੋਣ ਦਾ ਮੇਨ ਕਾਰਨ ਹੈ ਜੀ ਮਾੜਾ ਪਾਣੀ ਔਰ ਜਿਹੜੀ ਡਿਪਾਰਟਮੈਂਟ ਦੀ ਜਿਹੜੀ ਦੇਖ ਰੇਖ ਆ ਉਹ ਬਿਲਕੁਲ ਨਿਲ ਆ ਜੀ। ਡਿਪਾਰਟਮੈਂਟ ਦਾ ਇਹ ਨਹੀਂ ਉਹਨਾਂ ਦੀ ਰਿਸਪੌਂਸਿਬਿਲਟੀ ਸਮਝਦੇ ਵੀ ਅਸੀਂ ਬਾਗਾਂ ਦਾ ਜਾ ਕੇ ਸਰਵੇ ਕਰੀਏ, ਬੂਟੇ ਕਿਉਂ ਡੈਮੇਜ ਹੋ ਰਹੇ ਨੇ, ਉਹਨਾਂ ਦੀ ਅਸੀਂ ਪ੍ਰੋਪਰ ਜਾਣਕਾਰੀ ਜ਼ਿਮੀਂਦਾਰ ਨੂੰ ਦਈਏ ਜਾਂ ਅਸੀਂ ਕੁਛ ਉਹਨੂੰ ਮੁਹੱਈਆ ਕਰਾਈਏ, ਕੁਛ ਪੈਸਟੀਸਾਈਡ ਵਗੈਰਾ ਪਾਈਏ ਜਾਂ ਉਹਨੂੰ ਅਸੀਂ ਟਰੀਟਮੈਂਟ ਕਰਾਈਏ ਵੀ ਤੁਹਾਡੇ ਬੂਟੇ ਡੈਮੇਜ ਨਾ ਹੋਣ। ਹੁਣ ਬੜੇ ਦੁੱਖ ਦੀ ਗੱਲ ਆ ਵੀਰ ਜੀ ਵੀ 15 ਸਾਲ ਦਾ, 20 ਸਾਲ ਦਾ, 18 ਸਾਲ ਦਾ ਪਾਲਿਆ ਬੂਟਾ ਆਪਦੇ ਪੁੱਤਾਂ ਵਾਂਗੂ ਪਾਲਣਾ, ਦੇਖੋ, ਇੱਕ ਨਿੱਕੇ ਜਿਹੇ ਪੌਦੇ ਨੂੰ ਆਪਾਂ ਲਾਉਂਦੇ ਆ, ਆਪਾਂ ਘਰੇ ਵੀ ਪੌਦੇ ਲਾਉਂਦੇ ਆ। ਚਲੋ ਜਿਹੜੇ ਖੇਤੀ ਨਹੀਂ ਕਰਦੇ ਮੇਰੇ ਵੀਰ, ਉਹ ਵੀ ਘਰਾਂ 'ਚ ਪੌਦੇ ਲਾਉਂਦੇ ਨੇ, ਉਹਨਾਂ ਨੂੰ ਦਿਨ ਰਾਤ ਦੇਖਦੇ ਨੇ, ਪਾਣੀ ਪਾਉਂਦੇ ਨੇ, ਉਹਨਾਂ 'ਚ ਕੋਈ ਕੀੜਾ ਪਤੰਗਾ ਉਹ ਵੀ ਲਾਉਂਦੇ ਨੇ। ਤੁਸੀਂ ਇਹ ਦੇਖ ਲਓ ਵੀ ਅਸੀਂ ਬਗੀਚੇ ਲਾਏ ਆ, ਬਾਗਾਂ 'ਚ ਕਿੱਡੇ ਸੋਹਣੇ ਲੱਗਦੇ ਨੇ, ਪਰ ਜਦੋਂ ਉਹਨਾਂ ਨੂੰ ਅਸੀਂ ਇੰਨੀ ਖੇਚਲ ਕਰਨ ਦੇ ਬਾਵਜੂਦ ਗਲਤ ਨੀਤੀਆਂ ਕਰਕੇ, ਸਰਕਾਰਾਂ ਦੀਆਂ ਮਾੜੀਆਂ ਕੋਝੀਆਂ ਨੀਤੀਆਂ ਕਰਕੇ ਸਾਨੂੰ ਉਹ ਪੱਟਣੇ ਪੈ ਰਹੇ ਨੇ। ਹੁਣ ਸਾਡੇ ਇਸ ਬੈਲਟ ਦੇ ਵਿੱਚ, ਪੂਰੀ ਬੈਲਟ ਦੇ ਵਿੱਚ ਸਾਰੀਆਂ ਨਹਿਰਾਂ ਸੁੱਕੀਆਂ ਹੋਈਆਂ ਨੇ। ਸਾਡੇ ਕੋਲ ਇਸ ਟਾਈਮ ਪੌਦੇ ਨੂੰ ਲਾਉਣ ਨੂੰ ਕੀ, ਪੀਣ ਨੂੰ ਪਾਣੀ ਦੀ ਵੀ ਦਿੱਕਤ ਆ ਗਈ ਹੈ। ਸਭ ਤੋਂ ਨਲਾਇਕੀ ਵੱਡੀ ਹੈ ਵੀ ਮਹਿਕਮਾ ਬਿਨਾਂ ਕਿਸੇ ਡਿਸਕਸ਼ਨ ਦੇ, ਬਿਨਾਂ ਕਿਸੇ ਚੈਨਲ ਦੇ ਥਰੂ, ਬਿਲਕੁਲ ਬਿਨਾਂ ਜਾਣਕਾਰੀ ਤੋਂ ਨਹਿਰ ਬੰਦ ਕਰਤੀ। ਅਸੀਂ ਬੜਾ ਪ੍ਰੋਟੈਸਟ ਕੀਤਾ ਵੀ ਤੁਸੀਂ ਨਹਿਰ ਨੂੰ ਡਿਲੇ ਕਰ ਦਿਓ, ਤੁਸੀਂ ਇਹ ਨਹਿਰ ਨਾ ਬੰਦ ਕਰੋ, ਵੀ ਸਾਡਾ ਜਿਹੜਾ ਪਿਛਲਾ ਵੀ ਸਾਲ ਮਾਰਿਆ ਗਿਆ ਕਿੰਨੂ ਦਾ ਤੇ ਹੁਣ ਵਾਲਾ ਵੀ ਅਗਲਾ ਸਾਲ ਨਾ ਮਾਰਿਆ ਜਾਵੇ। ਹੁਣ ਜਿਹੜਾ ਤੁਸੀਂ ਜਾ ਕੇ ਬਾਗਾਂ ਜਾ ਕੇ ਦੇਖ ਸਕਦੇ ਜੀ, ਤੁਸੀਂ ਜਾ ਕੇ ਦੇਖੋ ਜਿਹੜੇ ਛੋਟੇ ਦਾਣੇ ਬਣੇ ਨੇ ਬਿਲਕੁਲ ਬਰੀਕ ਬਰੀਕ ਸਰੋਂ ਦੇ ਦਾਣੇ ਜਿੰਨੇ, ਉਹ ਟੈਂਪਰੇਚਰ ਹਾਈ ਹੋਣ ਕਾਰਨ ਥੱਲੇ ਡਿੱਗ ਰਹੇ ਨੇ। ਕਿਉਂ? ਇੱਕ ਤਾਂ ਥੱਲਿਓਂ ਜ਼ਮੀਨ ਸੇਕ ਮਾਰ ਰਹੀ ਆ, ਉੱਪਰੋਂ ਟੈਂਪਰੇਚਰ ਜ਼ਿਆਦਾ, ਪਾਣੀ ਅਸੀਂ ਦੇ ਨਹੀਂ ਸਕਦੇ ਕਿਉਂਕਿ ਪਾਣੀ ਦੇਣ ਨੂੰ ਸਾਡੇ ਕੋਲ ਹੈ ਹੀ ਨਹੀਂ। ਜੇ ਪਾਣੀ ਹੋਵੇ, ਚਾਹੇ ਗਰਾਊਂਡ ਵਾਟਰ ਹੀ ਚੰਗਾ ਹੋਵੇ, ਤਾਂ ਅਸੀਂ ਥੋੜ੍ਹਾ ਬਹੁਤਾ ਕੋਸ਼ਿਸ਼ ਕਰੀਏ ਚਲੋ ਉਹ ਦੇ ਦਈਏ। ਪਰ ਸਾਡੇ ਏਰੀਏ ਨੇ ਅਬੋਹਰ ਬੈਲਟ ਨੂੰ ਪੰਜਾਬ ਦੇ ਵਿੱਚ ਕੈਲੇਫੋਰਨੀਆ ਜਾਣਿਆ ਜਾਂਦਾ ਸੀ। ਇਹ ਕੈਲੇਫੋਰਨੀਆ ਅੱਜ ਕਗਾਰ ਤੇ ਪਹੁੰਚ ਗਿਆ, ਇਹ ਆਪਣੇ ਅੰਤਲੇ ਪੜਾਵਾਂ ਤੇ ਆ।
ਇਹ ਨੌਜਵਾਨ 30 ਏਕੜ 'ਚ ਕਿੰਨੂ ਦੀ ਖੇਤੀ ਕਰਦਾ ਹੈ, ਪਰ ਹੁਣ ਇਸ ਨੇ 10 ਏਕੜ ਬਾਗ ਪੁੱਟਣ ਦਾ ਫੈਸਲਾ ਕੀਤਾ ਹੈ। ਉਹ ਕਹਿੰਦਾ ਹੈ ਕਿ ਸਾਨੂੰ ਇਸ ਦਾ ਭਾਅ ਵਧਣ ਦੀ ਕੋਈ ਉਮੀਦ ਨਹੀਂ, ਹੁਣ ਅੱਕ ਕੇ ਝੋਨੇ ਦੀ ਖੇਤੀ ਵੱਲ ਮੁੜਨਾ ਪਏਗਾ, ਪਰ ਪਾਣੀ ਖਰਾਬ ਹੋਣ ਕਾਰਨ ਉਮੀਦ ਨਹੀਂ ਕਿ ਝੋਨੇ ਦੀ ਖੇਤੀ ਵੀ ਵਫਾ ਕਰੇਗੀ।
ਸਾਡੇ ਕੋਲ 30 ਏਕੜ ਜ਼ਮੀਨ ਹੈ ਜੀ, ਜਿਸ ਵਿੱਚ 10 ਕਿੱਲੇ ਸਾਡਾ ਬਾਗ ਸੀਗਾ ਜੀ। ਬਾਗ ਸਾਡਾ ਖਰਾਬ ਤਾਂ ਹੋ ਗਿਆ ਜੀ, ਨਹਿਰਾਂ 'ਚ ਕੁਝ ਗੰਦਾ ਪਾਣੀ ਆਉਣ ਕਰਕੇ ਬਾਗਾਂ 'ਚ ਕੋਈ ਇਹੋ ਜਿਹੇ ਵਿੱਚ ਇਨਫੈਕਸ਼ਨ ਜਿਵੇਂ ਹੋ ਗਈ, ਜਿਵੇਂ ਬੰਦੇ ਨੂੰ ਇਨਫੈਕਸ਼ਨ ਹੋ ਜਾਂਦੀ ਉਵੇਂ ਕੈਮੀਕਲ ਕਰਕੇ ਉਹਦੇ 'ਚ ਬਾਗ ਦਾ ਨੁਕਸਾਨ ਹੋ ਗਿਆ ਜੀ। ਸਾਡਾ 10 ਏਕੜ ਬਾਗ ਜੋ ਅਸੀਂ ਪੱਟ ਦਿੱਤਾ ਤੇ ਪੱਟਾ ਵੀ ਇਸ ਕਾਰਨ ਕਰਕੇ ਕਿਉਂਕਿ ਇੱਕ ਤਾਂ ਸਾਡਾ ਥੱਲੋਂ ਪਾਣੀ ਕਰਕੇ ਖਰਾਬ ਹੋਇਆ, ਦੂਜਾ ਉਹਦੇ 'ਚ ਫਰੂਟ ਨਹੀਂ ਆਇਆ। ਜੇ ਫਰੂਟ ਹੈਗਾ ਸੀਗਾ ਤੇ ਸਾਨੂੰ ਰੇਟ ਨਹੀਂ ਸੀ ਮਿਲਦਾ ਜੀ। ਰੇਟ ਕਰਕੇ ਕੁਛ ਜੇ ਇੱਕ ਸਾਲ ਰੇਟ ਨਹੀਂ ਮਿਲਿਆ, ਅਗਲੇ ਸਾਲ ਸਾਨੂੰ ਰੇਟ ਆਉਣ ਦੀ ਬਿਲਕੁਲ ਵੀ ਹੈ ਨਹੀਂ ਸੀ। ਜੇ ਇੱਕ ਸਾਡਾ 10 ਰੁਪਏ ਵਿਕਿਆ ਜੀ, ਅਗਲੇ ਸਾਲ ਸਾਡਾ ਸਾਨੂੰ ਇਹ ਮਨਸ਼ਾ ਨਹੀਂ ਸੀ ਸਾਡੀ 20 ਰੁਪਏ ਵਿਕ ਜਾਏਗਾ, ਕਿਉਂਕਿ ਸਾਡਾ ਇਸ ਮੰਡੀਕਰਨ ਬਹੁਤ ਮਾੜਾ ਹੀ। ਇਸ ਕਰਕੇ ਅਸੀਂ ਆਪਦਾ ਪ੍ਰੋਟੈਸਟ ਵੀ ਕੀਤਾ ਸੀਗਾ ਡੀਸੀ ਦਫ਼ਤਰ ਸਾਹਮਣੇ ਜੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਉਸ ਗੱਲ 'ਚ ਜੀ। ਤੇ ਸਾਡਾ 10 ਕਿੱਲੇ ਸੀ ਬਾਗ, ਅਸੀਂ ਪੱਟ ਕੇ ਹੁਣ ਉਹਦੇ 'ਚ ਝੋਨਾ ਲਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਜੇ ਪਾਣੀ ਸਾਡੇ ਠੀਕ ਰਹੇ ਤੇ ਸਾਡੇ ਝੋਨਾ ਲਾਵਾਂਗੇ, ਜੇ ਬਾਗ ਨਾਲ ਸਾਡਾ ਕੰਮ ਸੈੱਟ ਰਹੇ ਜੀ।
ਕਿਸਾਨ ਕਹਿੰਦਾ ਹੈ ਕਿ ਉਸ ਨੂੰ 23 ਫਸਲਾਂ ਤੇ MSP ਦਿੱਤੀ ਜਾਵੇ, ਪਰ ਖੇਤੀਬਾੜੀ ਵਿਭਾਗ ਕਹਿੰਦਾ ਹੈ ਕਿ ਬਾਗਬਾਨੀ ਸਾਡੇ ਘੇਰੇ 'ਚ ਨਹੀਂ ਤੇ ਬਾਗਬਾਨੀ ਵਿਭਾਗ ਸਾਰ ਨਹੀਂ ਲੈਂਦਾ, ਤਾਂ ਕਿਸਾਨ ਕਿੱਥੇ ਜਾਵੇ? ਸੱਚ ਸਮਝੀਏ ਤਾਂ ਹੁਣ ਇਸ ਇਲਾਕੇ ਦਾ ਰੱਬ ਹੀ ਰਾਖਾ ਹੈ।